ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਕੀਤੀ ਹੋਈ ਗੁਰੂ ਫਤਿਹ ਦੀ ਸਾਂਝ ਪਾਈਏ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਿੱਖ ਪੰਥ ਦੇ ਅੰਦਰ ਗੁਰੂ ਕੇ ਜਿਹੜੇ ਮਹਾਨ ਸ਼ਹੀਦ ਸਿੰਘ ਹੋਏ ਨੇ, ਉਹਨਾਂ ਦੀ ਬੜੀ ਵਿਲੱਖਣ ਤੇ ਖਾਸ ਜਗ੍ਹਾ ਹੈ। ਸ਼ਹੀਦ ਸਿੰਘ ਜਿਹੜੇ ਨੇ ਗੁਰੂ ਦੇ ਬੜੇ ਲਾਡਲੇ ਹੋਏ ਨੇ ਤੇ ਜੋ ਸ਼ਹੀਦ ਸਿੰਘ ਚਾਹੁਣ ਉਹ ਕਰ ਸਕਦੇ ਨੇ। ਆਪ ਉਹ ਜਿਹੜੇ ਨੇ ਸੁਤੰਤਰ ਅਵਸਥਾ ਦੇ ਵਿੱਚ ਵਿਚਰਦੇ ਨੇ, ਜਿੱਥੇ ਜਿੱਥੇ ਕੋਈ ਇਹਨਾਂ ਨੂੰ ਪੁਕਾਰ ਕਰਦਾ ਏ ਉੱਥੇ ਉੱਥੇ ਜਾ ਕੇ ਫਿਰ ਸੰਗਤ ਦਾ ਭਲਾ ਕਰਦੇ ਨੇ, ਸਭ ਦੀਆਂ ਅਰਦਾਸਾਂ ਸੁਣਦੇ ਨੇ ਤੇ ਪ੍ਰਵਾਨ ਕਰਦੇ ਨੇ। ਪਰ ਸ਼ਹੀਦ ਸਿੰਘ ਖੁਸ਼ ਕਿਵੇਂ ਹੋਣ? ਅਸੀਂ ਨਿੱਤਾਬੱਧ ਸਾਖੀਆਂ ਹੱਡਬੀਤੀਆਂ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀ ਤੇ ਹੋਰ ਸ਼ਹੀਦ ਸਿੰਘ ਸੰਗਤ ਦੇ ਨਾਲ ਅੱਜ ਵੀ ਵਰਤ ਰਹੇ ਨੇ। ਹੁਣ ਇਹ ਸਾਖੀਆਂ ਜੇ ਤੇ ਅਸੀਂ ਸਿਰਫ ਸੁਣ ਕੇ ਤੇ ਕੁਝ ਆਪਣੀ ਲਾਈਫ ਦੇ ਵਿੱਚ ਉਹ ਚੀਜ਼ਾਂ ਢਾਲੀਆਂ ਨਾ, ਤਾਂ ਫਿਰ ਇਹ ਸਾਖੀਆਂ ਸੁਣਨ ਦਾ ਕੁਛ ਫਾਇਦਾ ਜਾਂ ਕੁਝ ਲਾਭ ਨਹੀਂ ਹੋ ਸਕਦਾ। ਹੁਣ ਜਿਵੇਂ ਇੱਕ ਵੀਡੀਓ 20 ਮਿੰਟ ਦੀ, 27 ਮਿੰਟ ਦੀ, 30 ਮਿੰਟ ਦੀ, ਅੱਧੇ ਘੰਟੇ ਦੀ ਵੀਡੀਓ ਆ। ਹੁਣ ਸਾਨੂੰ ਸਟਾਰਟਿੰਗ ਤੋਂ ਸੁਣੀ ਆ, ਉੱਥੇ ਗੁਰਵਿਚਾਰ ਪਹਿਲਾਂ ਹੋ ਰਹੀ ਹੁੰਦੀ ਆ। ਉਹ ਗੁਰਵਿਚਾਰ ਅਸੀਂ ਸੁਣਨ ਦੇ ਚਾਹਵਾਨ ਨਹੀਂ ਹੁੰਦੇ, ਸਾਨੂੰ ਹੁੰਦਾ ਆ ਕਿ ਜਲਦੀ ਤੋਂ ਜਲਦੀ ਜਿਹੜੀ ਆ ਹੱਡਬੀਤੀ ਸਾਂਝੀ ਕੀਤੀ ਜਾਵੇ। ਤੇ ਸਾਧ ਸੰਗਤ ਜੀ, ਹੱਡਬੀਤੀ ਜਿਹੜੀ ਹੈ ਉਹ ਕਨਕਲੂਜ਼ਨ ਹੁੰਦਾ ਆ, ਉਹ ਰਿਜ਼ਲਟ ਹੁੰਦਾ ਆ। ਹੁਣ ਉਹ ਰਿਜ਼ਲਟ ਅਸੀਂ ਕਿਵੇਂ ਲੈ ਸਕਦੇ ਹਾਂ ਵੀ ਸਾਡੀ ਅਰਦਾਸ ਵੀ ਪ੍ਰਵਾਨ ਹੋਵੇ? ਉਹ ਰਿਜ਼ਲਟ ਲੈਣ ਦੀ ਫਿਰ ਸਾਨੂੰ ਜਿਹੜੀਆਂ ਪਹਿਲਾਂ ਗੱਲਾਂ ਦੱਸੀਆਂ ਜਾਂਦੀਆਂ ਨੇ ਵੀ ਕੀ ਕਰਨਾ ਚਾਹੀਦਾ ਹੈ, ਤੇ ਫਿਰ ਹੀ ਸਾਡੀ ਅਰਦਾਸ ਪ੍ਰਵਾਨ ਹੋ ਸਕਦੀ ਆ। ਪਰ ਅਸੀਂ ਸਿਰਫ ਰਿਜ਼ਲਟ ਦੇ ਮਗਰ ਭੱਜਦੇ ਹਾਂ। ਸੋ ਸਾਧ ਸੰਗਤ ਜੀ, ਜਦੋਂ ਵੀ ਅਸੀਂ ਸ਼ਹੀਦ ਸਿੰਘ ਦੇ, ਕਿਸੇ ਵੀ ਸ਼ਹੀਦ ਸਿੰਘ ਦੇ ਅਸਥਾਨ ਤੇ ਜਾਈਏ, ਪਹਿਲੀ ਗੱਲ ਤੇ ਇਹ ਆ ਕਿ ਸਾਨੂੰ ਆਪਣੀ ਜਿਹੜੀ ਅਮੀਰੀ ਹੈ, ਹਉਮੈ ਆ, ਜਿਹੜਾ ਮਾਣ ਹੈ, ਉਹ ਬਾਹਰ ਛੱਡ ਕੇ ਜਾਣਾ ਚਾਹੀਦਾ ਹੈ। ਆਪਣੇ ਆਪ ਨੂੰ ਨਿਮਾਣਾ ਜਿਹਾ ਬਣਾ ਕੇ, ਨਿਮਾਣਾ ਜਿਹਾ ਸਮਝ ਕੇ ਆਪਣੇ ਮਨ ਨੂੰ ਗਰੀਬ ਬਣਾ ਕੇ ਜਾਣਾ ਹੈ। ਕੱਪੜਿਆਂ ਦੀ ਗਰੀਬੀ ਉੱਥੇ ਪ੍ਰਵਾਨ ਨਹੀਂ, ਦਿਖਾਵੇ ਦੀ ਗਰੀਬੀ ਪ੍ਰਵਾਨ ਨਹੀਂ, ਆਪਣੇ ਮਨ ਦੀ ਗਰੀਬੀ ਲੈ ਕੇ ਜਾਣਾ ਹੈ ਕਿ ਮੇਰੇ ਵਰਗਾ ਕੋਈ ਨੀਚ ਨਹੀਂ। ਕਿਉਂਕਿ ਜਿਹੜੇ ਆਪਣੇ ਆਪ ਨੂੰ ਨੀਵਾਂ ਸਮਝਦੇ ਨੇ ਨਾ, ਉਹਨੂੰ ਫਿਰ ਮੇਰੇ ਬਾਬਾ ਜੀ ਓਨਾ ਉੱਚਾ ਕਰ ਦਿੰਦੇ ਨੇ। ਜਿਹੜਾ ਪਹਿਲਾਂ ਹੀ ਉੱਚਾ ਹੋ ਕੇ ਜਾਂਦਾ ਆ, ਫਿਰ ਸਾਧ ਸੰਗਤ ਜੀ ਉਹ ਕਿਸੇ ਮੰਜ਼ਿਲ ਤੱਕ ਅੱਪੜਦਾ ਨਹੀਂ।
ਸੋ ਸਾਧ ਸੰਗਤ ਜੀ, ਜਦੋਂ ਵੀ ਕਿਸੇ ਸ਼ਹੀਦ ਸਿੰਘ ਦੇ ਅਸਥਾਨ ਤੇ ਜਾਈਏ, ਆਪਣੇ ਆਪ ਨੂੰ ਬਿਲਕੁਲ ਨਿਮਾਣਾ ਜਿਹਾ ਨਿਮਰਤਾ ਸਹਿਤ ਜਾਣਾ ਹੈ। ਕੋਈ ਦਿਖਾਵਾ ਨਹੀਂ, ਕੋਈ ਮਾਨ ਹਉਮੈ ਨਾਲ ਲੈ ਕੇ ਨਹੀਂ ਜਾਣੀ, ਤੇ ਫਿਰ ਹੀ ਕੁਛ ਨਾ ਕੁਛ ਲਾਭ ਜਿਹੜਾ ਆ ਉਹ ਪ੍ਰਾਪਤ ਹੋ ਸਕਦਾ ਏ। ਸ਼ਹੀਦ ਸਿੰਘਾਂ ਦੇ ਅਸਥਾਨਾਂ ਤੇ ਜਾਇਆ ਤਾਂ ਹੀ ਸਫਲਾ ਹੋਏਗਾ। ਤੇ ਦੂਜੀ ਚੀਜ਼ ਕਿ ਜਦੋਂ ਜਾਣਾ ਆ, ਕੋਸ਼ਿਸ਼ ਕਰਨੀ ਆ ਵੀ ਜਾਂ ਤੇ ਪਰਿਵਾਰ ਦੇ ਸਮੇਤ ਜਾਇਆ ਜਾਏ, ਜਿਹੜੇ ਪਰਿਵਾਰ ਦੇ ਜੀਅ ਹੋਣ। ਵੈਸੇ ਤਾਂ ਕੋਸ਼ਿਸ਼ ਇਹੀ ਹੋਣੀ ਚਾਹੀਦੀ ਹੈ ਕਿ ਇਕੱਲੇ ਜਾਈਏ। ਜਦੋਂ ਕੋਈ ਬੰਦਾ ਇਕੱਲਾ ਗੁਰੂ ਘਰ ਜਾਂਦਾ ਹੈ, ਫਿਰ ਉਹਦੇ ਨਾਲ ਕੋਈ ਹੁੰਦਾ ਨਹੀਂ ਗੱਲਾਂ ਬਾਤਾਂ ਕਰਨ ਨੂੰ, ਤੇ ਫਿਰ ਉਹਨੂੰ ਆਪਣੇ ਆਪ ਬਾਣੀ ਪੜ੍ਹਨੀ ਪੈਂਦੀ ਹੈ, ਕਿਉਂਕਿ ਗੱਲ ਕਰਨ ਨੂੰ ਕੋਈ ਹੁੰਦਾ ਹੀ ਨਹੀਂ। ਜਦੋਂ ਨਾਲ ਸੱਜਣ ਮਿੱਤਰ ਹੋਣ, ਰਿਸ਼ਤੇਦਾਰ ਹੋਣ, ਫਿਰ ਨਾ ਚਾਹੁੰਦੇ ਹੋਇਆਂ ਵੀ ਗੱਲਾਂ ਛਿੜ ਜਾਂਦੀਆਂ ਨੇ, ਤੇ ਫਿਰ ਉੱਥੇ ਮਨ ਦੀ ਇਕਾਗਰਤਾ ਨਹੀਂ ਬਣਦੀ, ਬਾਣੀ ਨਹੀਂ ਪੜ੍ਹੀ ਜਾਂਦੀ। ਇਕੱਲੇ ਜਾਣਾ, ਨਾਲ ਕੁਛ ਲੈ ਕੇ ਨਹੀਂ ਜਾਣਾ। ਕੋਸ਼ਿਸ਼ ਕਰਨੀ ਕਿ ਫੋਨ ਜਦੋਂ ਤੁਹਾਡੇ ਕੋਲ, ਚਲੋ ਫੋਨ ਹੁਣ ਜ਼ਰੂਰੀ ਸਰੀਰ ਦਾ ਇੱਕ ਤਰੀਕੇ ਨਾਲ ਅੰਗ ਬਣ ਚੁੱਕਾ ਹੈ ਵੀ ਇਹਦੇ ਬਿਨਾਂ ਸਰਿਆ ਨਹੀਂ ਜਾਂਦਾ। ਸੋ ਫੋਨ ਕੋਸ਼ਿਸ਼ ਕਰਿਆ ਕਰੋ ਕਿ ਜਦੋਂ ਤੁਸੀਂ ਸ਼ਹੀਦਾਂ ਸਾਹਿਬ ਜਾਂ ਕਿਸੇ ਵੀ ਸ਼ਹੀਦ ਸਿੰਘ ਦੇ ਅਸਥਾਨ ਤੇ ਜਾਂਦੇ ਹੋ ਤੇ ਉਹਦਾ ਸਵਿਚ ਆਫ ਕਰ ਦਿਆ ਕਰੋ, ਤੇ ਮੱਥਾ ਟੇਕ ਕੇ ਬਾਣੀ ਪੜ੍ਹ ਕੇ ਜਦੋਂ ਫ੍ਰੀ ਹੁੰਦੇ ਹੋ ਉਦੋਂ ਸਵਿਚ ਔਨ ਕਰ ਲਿਆ ਕਰੋ। ਤੇ ਸਾਧ ਸੰਗਤ ਜੀ, ਫਿਰ ਤੁਸੀਂ ਦੇਖਿਓ ਵੀ ਸਾਡੀ ਜਿਹੜੀ ਲਾਈਫ ਹੈ ਕਿਵੇਂ ਬਦਲਦੀ ਹੈ, ਕਿਵੇਂ ਸਾਡੀਆਂ ਅਰਦਾਸਾਂ ਫਿਰ ਪ੍ਰਵਾਨ ਹੁੰਦੀਆਂ ਨੇ। ਸਾਡੀਆਂ ਅਰਦਾਸਾਂ ਜਾਂ ਸਾਡੇ ਕੱਟੇ ਹੋਏ ਚੁਪਹਿਰੇ ਕਿਉਂ ਪ੍ਰਵਾਨ ਨਹੀਂ ਹੋ ਰਹੇ? ਕੁਝ ਨਾ ਕੁਝ ਤੇ ਘਾਟ ਰਹਿ ਰਹੀ ਹੋਏਗੀ ਨਾ, ਕਿਉਂਕਿ ਸਾਡਾ ਜਿਹੜਾ ਮਨ ਹੈ ਉਹ ਟਿਕਾਓ ਦੇ ਅੰਦਰ ਨਹੀਂ ਆ। ਮਨ ਜਿਹੜਾ ਆ ਥਾਂ ਥਾਂ ਡੋਲਦਾ ਆ, ਕਦੀ ਇੱਧਰ ਨੂੰ ਕਦੀ ਉੱਧਰ ਨੂੰ। ਮਨ ਨੂੰ ਜਿੰਨਾ ਬਿਠਾਲਣਾ ਚਾਹੋ, ਜਿੰਨਾ ਉਹਨੂੰ ਫੜਨਾ ਚਾਹੋ, ਮਨ ਓਨਾ ਤੇਜ਼ ਭੱਜਦਾ ਆ। ਇਹਨੂੰ ਬਿਠਾਉਣ ਦੇ ਲਈ ਫਿਰ ਸਾਨੂੰ ਕੋਸ਼ਿਸ਼ ਇਹ ਕਰਨੀ ਚਾਹੀਦੀ ਆ ਕਿ ਪਹਿਲਾਂ ਮੋਬਾਈਲ ਵੀ ਬੰਦ ਕਰਨਾ ਹੈ। ਦੂਜਾ ਚੀਜ਼, ਆਪਣੇ ਮਨ ਦੇ ਨਾਲ ਪਹਿਲਾਂ ਵਿਚਾਰ ਕਰਨੀ ਹੈ ਕਿ ਮਨਾ, ਇੱਥੇ ਤੂੰ ਆਇਆ ਆ ਕਿ ਤੂੰ ਕਿਸੇ ਆਸੇ-ਪਾਸੇ ਲੋਕਾਂ ਵੱਲ, ਸੰਗਤ ਵੱਲ ਨਹੀਂ ਦੇਖੀ ਜਾਣਾ, ਤੂੰ ਆਪਣੇ ਆਪ ਨੂੰ ਦੇਖਣਾ ਹੈ। ਤੂੰ ਬਾਣੀ ਪੜ੍ਹਨ ਆਇਆ ਤੇ ਧਿਆਨ ਤੇਰਾ ਬਾਣੀ ਦੇ ਵਿੱਚ ਹੋਣਾ ਚਾਹੀਦਾ ਹੈ। ਮਨ ਨੂੰ ਸਮਝਾਉਣਾ ਹੈ, ਮਨ ਨੂੰ ਹਰਾਉਣਾ ਤੇ ਮਨ ਨੂੰ ਸਮਝਾਉਣਾ ਬੜਾ ਔਖਾ ਹੈ, ਪਰ ਕੋਸ਼ਿਸ਼ ਕਰਨੀ ਹੈ ਮਨ ਨੂੰ ਸਮਝਾਉਣ ਦੀ, ਤੇ ਮਨ ਸਮਝ ਸਕਦਾ ਆ। ਤੇ ਆਪਾਂ ਹੀ ਮਨ ਨੂੰ ਸਮਝਾ ਸਕਦੇ ਹਾਂ, ਕੋਈ ਦੂਜਾ ਬੰਦਾ ਨਹੀਂ। ਗੁਰੂ ਸਾਹਿਬ ਦੀ ਕਿਰਪਾ ਹੋਵੇ ਤੇ ਮਨ ਸਮਝ ਜਾਂਦਾ ਹੈ। ਤੇ ਬਾਣੀ ਪੜ੍ਹਨੀ ਸ਼ੁਰੂ ਕਰਨੀ ਆ। ਸ਼ਹੀਦ ਸਿੰਘ ਦੇ ਅਸਥਾਨ ਤੇ ਜਾਇਆ ਸਫਲਾ ਤਾਂ ਹੀ ਆ ਜੇ ਉੱਥੇ ਸੇਵਾ ਕੀਤੀ ਜਾਵੇ ਤੇ ਦੂਜੇ ਨੰਬਰ ਤੇ ਉੱਥੇ ਬਾਣੀ ਪੜ੍ਹੀ ਜਾਵੇ। ਦੋਨਾਂ ਸਥਾਨਾਂ ਤੇ ਜਾਓ ਤੇ ਦੋਨੋਂ ਚੀਜ਼ਾਂ ਕਰਨੀਆਂ ਨੇ। ਅਸੀਂ ਬਾਣੀ ਵੀ ਪੜ੍ਹਨੀ ਆ, ਚਾਹੇ ਚੌਪਈ ਸਾਹਿਬ ਦਾ ਪਾਠ ਕਰ ਆਓ, ਪਰ ਬਾਣੀ ਪੜ੍ਹਨੀ ਆ। ਸੇਵਾ ਕਰਨੀ ਆ, 5 ਮਿੰਟ ਕਰ ਲਓ, ਪਰ ਸੇਵਾ ਕਰਕੇ ਆਉਣੀ ਆ।
ਸੇਵਾ ਕਰਨੀ ਆ, ਉਦੋਂ ਵੀ ਇਹੀ ਸਮਝਣਾ ਆ ਕਿ ਮੈਂ ਸੇਵਾ ਜਿਹੜੀ ਆ ਸ਼ਹੀਦ ਸਿੰਘਾਂ ਦੀ ਕਰ ਰਿਹਾ ਆ। ਇਹ ਨਹੀਂ ਦੇਖਣਾ ਕਿ ਆਹ ਫਲਾਣਾ ਮੇਰੇ ਪਿੰਡ ਦਾ ਬੈਠਾ ਆ, ਆਹ ਫਲਾਣੀ ਬੀਬੀ ਬੈਠੀ ਆ, ਆਹ ਫਲਾਣਾ ਬੱਚਾ ਏ ਤੇ ਆਹ ਕੋਈ ਹੋਰ ਧਰਮ ਦਾ ਬੈਠਾ ਏ, ਮੈਂ ਸੇਵਾ ਕਰ ਰਿਹਾ, ਇਹ ਨਹੀਂ ਸਮਝਣਾ। ਇਹ ਸੋਚਣਾ ਆ ਕਿ ਜੇ ਮੇਰੇ ਕੋਲ ਗੁਰੂ ਮਹਾਰਾਜ ਸੇਵਾ ਕਰਾ ਰਹੇ ਨਾ, ਆਪਣੇ ਸ਼ਹੀਦ ਸਿੰਘਾਂ ਦੀ ਕਰਾ ਰਹੇ ਨੇ। ਸ਼ਹੀਦ ਸਿੰਘਾਂ ਦੇ ਸਥਾਨ ਤੇ ਜਾਣਾ, ਬਾਬਾ ਦੀਪ ਸਿੰਘ ਜੀ ਦੇ ਸਥਾਨ ਤੇ ਜਾਣਾ, ਇਹ ਸੋਚਣਾ ਹੈ ਕਿ ਜਿਹੜਾ ਅੱਗੇ ਬੈਠਾ ਆ ਉਹ ਕੋਈ ਬੰਦਾ ਨਹੀਂ, ਉਹ ਬਾਬਾ ਦੀਪ ਸਿੰਘ ਜੀ ਪ੍ਰਤੱਖ ਬੈਠੇ ਨੇ। ਇਹ ਸੋਚ ਕੇ ਸੇਵਾ ਕਰਨੀ। ਬਾਣੀ ਪੜ੍ਹਨੀ, ਇਹ ਦੇਖਣਾ, ਇਹ ਸੋਚਣਾ ਕਿ ਮੈਂ ਬਾਣੀ ਪੜ੍ਹ ਰਿਹਾ, ਦੇਖਾਂ ਕਿਤੇ ਮੈਂ ਗਲਤ ਨਾ ਪੜ੍ਹ ਲਾਂ, ਕਿਉਂਕਿ ਮੈਨੂੰ ਬਾਬਾ ਦੀਪ ਸਿੰਘ ਜੀ ਦੇਖ ਰਹੇ ਨੇ, ਮੇਰੇ ਨਾਲ ਬੈਠੇ ਨੇ। ਸੋ ਇਹ ਭਾਵਨਾ ਦੇ ਨਾਲ ਜਦੋਂ ਅਸੀਂ ਸੇਵਾ ਕਰਦੇ ਹਾਂ, ਜੇ ਬਾਣੀ ਪੜ੍ਹਦੇ ਹਾਂ, ਸਾਡੀਆਂ ਫਿਰ ਅਰਦਾਸਾਂ ਜਿਹੜੀਆਂ ਨੇ ਕੁਛ ਛਿਨ ਮਾਤਰ 'ਚ ਪੂਰੀਆਂ ਹੋ ਜਾਂਦੀਆਂ ਨੇ। ਅਸੀਂ ਕੁਝ ਚੀਜ਼ ਮਨ 'ਚ ਸੋਚੀ ਹੁੰਦੀ ਆ, ਫੁਰਨਾ ਹੀ ਅਜੇ ਬਣਾਇਆ ਹੁੰਦਾ ਆ ਕਿ ਮੈਂ ਨਾ ਆਹ ਚੀਜ਼ ਲੈਣੀ ਆ, ਉਹ ਫੁਰਨੇ ਜਿਹੜੇ ਨੇ ਉਹ ਫਿਰ ਬਾਬਾ ਦੀਪ ਸਿੰਘ ਜੀ ਅਰਦਾਸ ਕਰਨ ਤੋਂ ਪਹਿਲਾਂ ਹੀ ਪੂਰੀਆਂ ਕਰ ਦਿੰਦੇ ਨੇ, ਕਿਉਂਕਿ ਇਹ ਸ਼ਹੀਦ ਸਿੰਘਾਂ ਦੀ ਕਮਾਈ ਹੈ। ਸਾਧ ਸੰਗਤ ਜੀ, ਗੁਰੂ ਸਾਹਿਬਾਨਾਂ ਦੀਆਂ ਬਖਸ਼ਿਸ਼ਾਂ ਨੇ ਜਿਹੜੀਆਂ ਉਹਨਾਂ ਨੇ ਸ਼ਹੀਦ ਸਿੰਘਾਂ ਨੂੰ ਦਿੱਤੀਆਂ ਹੋਈਆਂ ਨੇ, ਥਾਪੜੇ ਦਿੱਤੇ ਹੋਏ ਨੇ, ਤੇ ਉਹ ਸ਼ਹੀਦ ਸਿੰਘ ਜਿਹੜੇ ਆ ਫਿਰ ਅੱਜ ਵੀ ਵਰਤਾ ਰਹੇ ਨੇ। ਸੋ ਸ਼ਹੀਦਾਂ ਦੇ ਅਸਥਾਨਾਂ ਤੇ ਜਾਇਆਂ ਸਫਲਾ ਕਰਨਾ ਹੈ ਤੇ ਬਾਣੀ ਪੜ੍ਹਨੀ ਹੈ ਤੇ ਸੇਵਾ ਕਰਨੀ ਹੈ। ਜਿਹੜਾ ਸ਼ਹੀਦ ਸਿੰਘਾਂ ਦੇ ਅਸਥਾਨਾਂ ਤੇ ਜਾ ਕੇ ਚੁਪਹਿਰੇ ਕੱਟਦਾ ਹੈ ਨਾ, ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਫਿਰ ਉਹਨਾਂ ਦੇ ਦੁੱਖੜੇ, ਤਕਲੀਫਾਂ, ਕਸ਼ਟ ਸਾਰੇ ਕੱਟ ਦਿੰਦੇ ਨੇ, ਜਿਹੜਾ ਵੀ ਸ਼ਹੀਦਾਂ ਦੇ ਅਸਥਾਨਾਂ 'ਤੇ ਜਾ ਕੇ ਚੁਪਹਿਰਾ ਕੱਟਦਾ ਹੈ। ਤੇ ਸਾਧ ਸੰਗਤ ਜੀ, ਹੁਣ ਅਸੀਂ ਨਿੱਤਾਬੱਧ ਸਾਖੀਆਂ ਸਾਂਝੀਆਂ ਕਰਦੇ ਹਾਂ, ਤੇ ਅੱਜ ਵੀ ਜ਼ਰੂਰ ਕੋਈ ਨਾ ਕੋਈ ਸਾਖੀ ਅਸੀਂ ਸਾਂਝੀ ਕਰਾਂਗੇ ਤਾਂ ਜੋ ਸੰਗਤ ਦਾ ਭਲਾ ਹੋਵੇ, ਕੋਈ ਨਾ ਕੋਈ ਸ਼ਹੀਦ ਸਿੰਘਾਂ ਦੇ ਨਾਲ ਜੁੜੇ, ਕਿਸੇ ਨਾ ਕਿਸੇ ਅੰਦਰ ਬਾਣੀ ਪ੍ਰਤੀ ਚਾਅ ਪੈਦਾ ਹੋਵੇ, ਉਹ ਬਾਣੀ ਪੜ੍ਹਨਾ ਸ਼ੁਰੂ ਕਰ ਦੇਵੇ। ਕਿਸੇ ਨਾ ਕਿਸੇ ਦੇ ਮਨ ਦੇ ਅੰਦਰ ਚਾਅ ਹੋਵੇ, ਉਹ ਅੰਮ੍ਰਿਤ ਵੇਲਾ ਸਾਂਭਣਾ ਸ਼ੁਰੂ ਕਰ ਦੇਵੇ। ਕਿਸੇ ਦੇ ਅੰਦਰ ਐਸਾ ਚਾਅ ਉੱਠੇ, ਐਸਾ ਬਾਬਾ ਦੀਪ ਸਿੰਘ ਜੀ ਕਿਰਪਾ ਕਰਨ, ਐਸਾ ਵਲਵਲਾ ਉੱਠੇ ਕਿ ਉਹ ਕਹੇ ਕਿ ਮੈਂ ਅੰਮ੍ਰਿਤ ਛਕਣਾ ਹੈ, ਮੈਂ ਗੁਰੂ ਪੰਥ ਵਿੱਚ ਸ਼ਾਮਲ ਹੋਣਾ ਹੈ, ਐਸੀ ਕਿਰਪਾ ਹੋਵੇ। ਸੋ ਇਸ ਕਰਕੇ ਸਾਖੀਆਂ ਨਿੱਤਾਬੱਧ ਸਾਂਝੀਆਂ ਕੀਤੀਆਂ ਜਾਂਦੀਆਂ ਨੇ। ਸੋ ਫਿਰ ਉਹੀ ਬੇਨਤੀ ਹੈ, ਸਾਖੀਆਂ ਡੇਲੀ ਅਸੀਂ ਸੁਣਾਉਂਦੇ ਹਾਂ, ਸਾਂਝੀਆਂ ਕਰਦੇ ਹਾਂ, ਪਰ ਅਸੀਂ ਸਿੱਖਦੇ ਕੀ ਹਾਂ? ਉਹ ਤਾਂ ਹੀ ਕੁਝ ਨਾ ਕੁਝ ਭਾਵੇਂ 1% ਹੀ ਸਿੱਖੀਏ, ਪਰ ਉਹ ਜੇ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਵੀਡੀਓ ਦੇਖਾਂਗੇ ਤਾਂ ਹੀ ਸਿੱਖ ਸਕਦੇ ਹਾਂ, ਨਹੀਂ ਤੇ ਸਾਖੀਆਂ ਇਕੱਲੀਆਂ ਤੋਂ ਕੁਝ ਸਿੱਖਣ ਨੂੰ ਨਹੀਂ ਮਿਲੇਗਾ। ਇਹ ਤਾਂ ਇੱਕ ਤਰੀਕੇ ਨਾਲ ਕਹਾਣੀਆਂ ਹੋ ਜਾਂਦੀਆਂ ਨੇ। ਸੋ ਨਿਚੋੜ ਕੀ ਹੈ, ਅਸੀਂ ਉਹਦੇ ਵੱਲ ਦੇਖਦੇ ਹਾਂ, ਉਹ ਨਿਚੋੜ ਬਣਿਆ ਕਿਵੇਂ ਉਹਦੇ ਤੇ ਸਾਨੂੰ ਕੋਈ ਮਤਲਬ ਨਹੀਂ, ਪਰ ਅਸੀਂ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਾਂਗੇ ਤੇ ਜ਼ਰੂਰ ਗੁਰੂ ਸਾਹਿਬ ਕਿਰਪਾ ਕਰਨਗੇ, ਸਾਡੀਆਂ ਅਰਦਾਸਾਂ ਵੀ ਜ਼ਰੂਰ ਪ੍ਰਵਾਨ ਹੋਣਗੀਆਂ। ਤੇ ਸਾਧ ਸੰਗਤ ਜੀ, ਅੱਜ ਜਿਹੜੀ ਅਸੀਂ ਸਾਖੀ ਹੱਡ ਬੀਤੀ ਸਾਂਝੀ ਕਰਨ ਲੱਗੇ ਹਾਂ, ਇੱਕ ਵੀਰ ਜਿਹੜਾ 18-19 ਸਾਲ ਦਾ ਏ, ਉਹਦੀ ਕਾਲ ਆਉਂਦੀ ਹੈ, WhatsApp ਕਾਲ। ਉਹ ਆਪਣੀ ਹੱਡ ਬੀਤੀ ਦੱਸਣਾ ਚਾਹੁੰਦਾ ਸੀ, ਕਾਫੀ ਟਾਈਮ ਤੋਂ ਕੋਸ਼ਿਸ਼ਾਂ ਕਰਦਾ ਸੀ ਪਰ ਗੱਲ ਨਹੀਂ ਸੀ ਹੋ ਰਹੀ। ਫਿਰ ਥੋੜ੍ਹੇ ਦਿਨ ਪਹਿਲਾਂ ਹੀ ਗੱਲ ਹੁੰਦੀ ਹੈ ਅਤੇ ਉਹ ਵੀਰ ਜਿਹੜਾ ਏ ਉਹ ਆਪਣੀ ਹੱਡ ਬੀਤੀ ਸੁਣਾਉਂਦਾ ਏ। ਉਹ ਵੀਰ ਕਹਿੰਦਾ ਕਿ ਮੈਂ ਸਟੱਡੀ ਦੇ ਵਿੱਚ ਬੜਾ ਵਧੀਆ ਸੀ, ਮਤਲਬ ਬਾਕੀ ਜਿਹੜੇ ਮੇਰੇ ਨਾਲ ਦੇ ਮੁੰਡੇ ਸੀ ਕੁਛ ਜ਼ਿਆਦਾ ਵਧੀਆ ਨਹੀਂ ਸੀ ਸਟੱਡੀ ਦੇ ਵਿੱਚ, ਪਰ ਮੇਰਾ ਸੁਭਾਅ ਉਹਨਾਂ ਨਾਲੋਂ ਅਲੱਗ ਸੀ। ਉਹਨਾਂ ਨੇ ਖੇਡਣਾ ਮੱਲਣਾ ਜਾਂ ਹੋਰ ਕੁਛ ਜਿੱਦਾਂ ਅੱਜ ਕੱਲ੍ਹ ਦੇ ਲੋਕ ਮੰਡੀਰ ਕਰਦੀ ਹੈ, ਕਹਿੰਦਾ ਉੱਦਾਂ ਦੇ ਕੰਮ ਉਹਨਾਂ ਨੇ ਕਰਨੇ, ਕਾਫੀ ਗਲਤ ਚੀਜ਼ਾਂ ਵੀ ਕਰਨੀਆਂ, ਖਾਣ ਪੀਣ ਚੱਲ ਜਾਣਾ, ਸਕੂਲ ਨਾ ਜਾਣਾ, ਬੰਕ ਕਰਨੇ, ਕਾਲਜ ਜਾਣਾ, ਹੈ ਨਾ, ਫਿਰ ਵੀ ਇੱਦਾਂ ਚੀਜ਼ਾਂ ਕਰਨੀਆਂ। ਕਹਿੰਦਾ ਪਰ ਮੇਰਾ ਉਹਨਾਂ ਨਾਲ ਸੁਭਾਅ ਥੋੜ੍ਹਾ ਜਿਹਾ ਅਲੱਗ ਸੀ, ਮੇਰਾ ਧਿਆਨ ਪੜ੍ਹਾਈ ਦੇ ਵਿੱਚ ਸੀ। ਅਤੇ ਉਹ ਵੀਰ ਜਿਹੜਾ ਉਹ ਕਹਿੰਦਾ ਕਿ ਮੇਰਾ ਬੜਾ ਮਨ ਦੇ ਅੰਦਰ ਸੀ ਕਿ ਮੈਂ ਕੁਝ ਪੜ੍ਹ ਲਿਖ ਕੇ ਬਣਾ, ਕੋਈ ਵੱਡਾ ਆਫੀਸਰ ਬਣਾ ਅਤੇ ਮੈਂ ਆਪਣੇ ਪੰਥ ਦੀ ਸੇਵਾ ਕਰਾਂ। ਇੱਦਾਂ ਦੀ ਸੋਚ ਬੜੇ ਘੱਟ ਜਿਹੜੇ ਨੌਜਵਾਨ ਨੇ ਉਹਨਾਂ ਦੇ ਅੰਦਰ ਹੈ, ਕਿਉਂਕਿ ਅੱਜ ਜਿਹੜੀ ਦੌੜ ਸਾਡੇ ਅੰਦਰ ਲੱਗੀ ਹੋਈ ਹੈ ਕਿ ਆਇਲਸ ਕਰੋ ਅਤੇ ਬਾਹਰ ਜਾਓ। ਜਿਹਦੇ ਕੋਲ ਆਇਲਸ ਨਹੀਂ ਹੁੰਦੀ ਉਹ ਸੋਚਦੇ ਨੇ ਕਿ ਕੋਈ ਆਇਲਸ ਕੀਤੀ ਕੁੜੀ ਲੱਭ ਲਈਏ ਅਤੇ ਬਾਹਰ ਚਲੇ ਜਾਈਏ। ਪਰ ਸਾਧ ਸੰਗਤ ਜੀ, ਬਾਹਰ ਜਾ ਕੇ ਵੀ ਕੰਮ ਕਰਨਾ ਪੈਣਾ ਹੈ। ਉੱਥੇ ਜਾ ਕੇ ਅਸੀਂ ਕੋਈ ਵੀ ਕੰਮ ਕਰਨ ਨੂੰ ਤਿਆਰ ਹੋ ਜਾਂਦੇ ਹਾਂ, ਪਰ ਇੱਥੇ ਅਸੀਂ ਕੰਮ ਕਰਕੇ ਰਾਜੀ ਨਹੀਂ। ਅਤੇ ਘਾਟ ਸਾਡੇ ਵਿੱਚ ਹੈ। ਅਸੀਂ ਸਰਕਾਰਾਂ ਨੂੰ ਦੋਸ਼ ਦਿੰਦੇ ਹਾਂ ਅਤੇ ਸਰਕਾਰਾਂ ਵੀ ਅਸੀਂ ਆਪ ਹੀ ਬਣਾਈਆਂ ਹੋਈਆਂ ਨੇ। ਅਸੀਂ ਆਪ ਸਰਕਾਰਾਂ ਬਣਾ ਕੇ ਫਿਰ ਉਹਨਾਂ ਨੂੰ ਕੋਸਦੇ ਚੰਗੇ ਨਹੀਂ ਲੱਗਦੇ ਸਾਧ ਸੰਗਤ ਜੀ। ਸੋ ਵੀਰ ਦੱਸਦਾ ਹੈ ਕਿ ਮੈਂ ਸਟੱਡੀ ਵਿੱਚ ਬਹੁਤ ਵਧੀਆ ਸੀ ਅਤੇ ਮੇਰੇ ਅੰਦਰ ਬੜੇ ਸ਼ੌਂਕ ਸੀ, ਚਾਅ ਸੀ ਕਿ ਮੈਂ ਕੁਝ ਨਾ ਕੁਝ ਬਣਾ। ਪਰ ਕਹਿੰਦਾ ਕਿ ਘਰ ਦੀ ਹਾਲਾਤ ਕੁਝ ਜ਼ਿਆਦਾ ਵਧੀਆ ਨਹੀਂ ਸੀ। ਥੋੜ੍ਹੀ ਜਿਹੀ ਜ਼ਮੀਨ ਸੀ, 2-2.5 ਕਿੱਲੇ, ਜਿਹਦੇ ਨਾਲ ਮਸਾਂ ਬੜਾ ਔਖਾ ਗੁਜ਼ਾਰਾ ਹੁੰਦਾ, ਮਸਾਂ ਘਰ ਦਾ ਗੁਜ਼ਾਰਾ ਚੱਲਣਾ ਅਤੇ ਸਰਕਾਰੀ ਸਕੂਲ 'ਚ ਮੈਂ ਪੜ੍ਹਦਾ। ਅਤੇ ਚਲੋ ਪਲੱਸ 2 ਤੱਕ ਮੈਂ ਪੜ੍ਹ ਲਿਆ ਅਤੇ ਮੈਂ ਘਰਦਿਆਂ ਨੂੰ ਆਣ ਕੇ ਗੱਲ ਕੀਤੀ ਕਿ ਮੇਰੇ ਅੰਦਰ ਚਾਅ ਹੈ, ਮੈਂ ਚਾਹੁੰਦਾ ਹਾਂ ਕਿ ਮੈਂ ਕਾਲਜ ਵੀ ਦੇਖਾਂ ਅਤੇ ਮੈਂ ਕਾਲਜ ਜਾ ਕੇ ਪੜ੍ਹਾਈ ਕਰਨਾ ਚਾਹੁੰਦਾ ਹਾਂ। ਅਤੇ ਕਹਿੰਦਾ ਕਿ ਸਾਡੇ ਘਰ ਜਦੋਂ ਮੈਂ ਗੱਲ ਕੀਤੀ ਅਤੇ ਮੇਰੇ ਪਿਤਾ ਜੀ ਕਹਿੰਦਾ ਮੈਨੂੰ ਸਮਝਾਉਂਦੇ ਨੇ ਕਿ ਬੇਟਾ, ਅਸੀਂ ਵੀ ਤੈਨੂੰ ਪੜ੍ਹਾਉਣਾ ਚਾਹੁੰਦੇ ਹਾਂ, ਸਾਡਾ ਵੀ ਮਨ ਹੈ ਕਿ ਤੁਸੀਂ ਪੜ੍ਹੋ, ਪਰ ਕਹਿੰਦੇ ਕਿ ਬੇਟਾ ਤੈਨੂੰ ਘਰ ਦਾ ਪਤਾ ਏ, ਘਰ ਦੀ ਹਾਲਾਤ ਤੋਂ ਤੂੰ ਵਾਕਫ ਹੈ ਕਿ ਅਸੀਂ ਤੈਨੂੰ ਪੜ੍ਹਾ ਨਹੀਂ ਸਕਦੇ, ਕਿਉਂਕਿ ਘਰ ਦੇ ਤੈਨੂੰ ਗੁਜ਼ਾਰੇ ਦਾ ਪਤਾ ਹੈ ਵੀ ਇੰਨਾ ਔਖਾ ਗੁਜ਼ਾਰਾ ਚੱਲਦਾ ਹੈ। ਸੋ ਤੂੰ ਹੁਣ ਸਟੱਡੀ ਨਹੀਂ ਕਰ ਸਕਦਾ, ਕਿ ਹੁਣ ਤਾਂ ਗੁਰੂ ਸਾਹਿਬ ਹੀ ਅਜੇ ਕਿਰਪਾ ਕਰਨ, ਕਿਉਂਕਿ ਸਾਡੇ ਕੋਲ ਇੰਨੀ ਆਮਦਨੀ ਨਹੀਂ ਕਿ ਤੈਨੂੰ ਪੜ੍ਹਾ ਸਕੀਏ। ਵੀ ਬੇਟਾ ਤੈਨੂੰ ਹੁਣ ਮੇਰਾ ਸਗੋਂ ਸਾਥ ਦੇਣਾ ਚਾਹੀਦਾ ਹੈ, ਵੀ ਜਿੰਨੀ ਕੁ ਮੇਰੀ ਹੈਸੀਅਤ ਸੀ ਮੈਂ ਤੈਨੂੰ ਪੜ੍ਹਾ ਲਿਆ, ਹੁਣ ਮੈਂ ਇਸ ਤੋਂ ਅੱਗੇ ਨਹੀਂ ਪੜ੍ਹਾ ਸਕਦਾ। ਵੀ ਤੂੰ ਮੇਰੇ ਨਾਲ ਚੱਲ ਕੰਮ 'ਤੇ, ਕੋਈ ਨਾ ਕੋਈ ਕੰਮ ਸਿੱਖ ਅਤੇ ਕੋਈ ਦੁਕਾਨ ਵਗੈਰਾ 'ਤੇ ਲੱਗ ਜਾ ਤੂੰ।
ਉਹ ਜਿਹੜਾ ਵੀਰ ਦੱਸਦਾ ਹੈ ਕਿ ਮੈਂ ਵੀ ਫਿਰ ਜਦੋਂ ਸੁਣਿਆ ਤੇ ਮੈਨੂੰ ਲੱਗਾ ਕਿ ਸ਼ਾਇਦ ਵੀ ਸੱਚੀ ਇਹਨਾਂ ਕੋਲ ਆਮਦਨ ਤੇ ਸਾਡੀ ਇੰਨੀ ਕੁ ਹੈ ਕਿ ਕਿਵੇਂ ਪੜ੍ਹਾਂਗੇ। ਪਰ ਕਹਿੰਦਾ ਕਿ ਮਨ 'ਚ ਚਾਅ ਸੀ ਤੇ ਮੈਨੂੰ ਫਿਰ ਸੀ ਕਿ ਮੈਂ ਡੇਲੀ ਅਰਦਾਸ ਕਰਨੀ, ਪਾਠ ਕਰਨਾ। ਕਹਿੰਦਾ ਮੈਂ ਜਪਜੀ ਸਾਹਿਬ ਦਾ ਪਾਠ ਡੇਲੀ ਕਰਦਾ ਸੀ, ਪੰਜ ਬਾਣੀਆਂ ਨਹੀਂ ਸੀ ਪੜ੍ਹੀਆਂ ਜਾਂਦੀਆਂ, ਪਰ ਮੈਂ ਜਪਜੀ ਸਾਹਿਬ ਡੇਲੀ ਪੜ੍ਹਦਾ। ਅਰਦਾਸ ਕਰਨੀ ਕਿ ਗੁਰੂ ਸਾਹਿਬ ਕਿਰਪਾ ਕਰੋ ਪਾਤਸ਼ਾਹ ਜੀ, ਮੈਂ ਪੜ੍ਹਨਾ ਚਾਹੁੰਦਾ ਹਾਂ ਵੀ ਕਿਸੇ ਨਾ ਕਿਸੇ ਤਰੀਕੇ ਕੋਈ ਇੱਦਾਂ ਦੀ ਖੇਡ ਬਣ ਜੇ ਕਿ ਮੈਂ ਕਾਲਜ ਜਾ ਸਕਾਂ, ਮੈਂ ਆਪਣੀ ਪੜ੍ਹਾਈ ਕੰਪਲੀਟ ਕਰ ਸਕਾਂ ਅਤੇ ਕਦੀ ਕੁਝ ਆਫਿਸਰ ਬਣ ਕੇ ਮੈਂ ਆਪਣੀ ਖਾਨਦਾਨ ਦੀ, ਆਪਣੇ ਪਰਿਵਾਰ ਦੀ ਜਿਹੜੀ ਜੂਨ ਵਿਗੜੀ ਹੋਈ ਹੈ, ਇਹਨੂੰ ਸੁਧਾਰ ਸਕਾਂ। ਅਤੇ ਉਹ ਵੀਰ ਦੱਸਦਾ ਕਿ ਇੱਦਾਂ ਮੈਂ ਅਰਦਾਸਾਂ ਕਰਨੀਆਂ ਡੇਲੀ। ਅਤੇ ਮੈਂ ਜਿਹੜਾ ਸੀ ਇੱਕ ਮਕੈਨਿਕ ਦੀ ਸ਼ੋਪ ਸੀ, ਉਹਦੇ 'ਤੇ ਲੱਗ ਗਿਆ। ਮੈਂ ਆਪਣਾ ਕੰਮ ਸਿੱਖਣਾ ਸ਼ੁਰੂ ਕੀਤਾ ਅਤੇ ਮਨ ਦੇ ਅੰਦਰ ਚਾਅ ਸੀ ਅਤੇ ਲਗਨ ਵੀ ਸੀ ਅਤੇ ਮੈਂ ਬੁੱਕਸ ਵਗੈਰਾ ਜਿਹੜੀਆਂ ਕੁਝ ਲਈਆਂ BA ਦੀਆਂ ਅਤੇ ਮੈਂ ਉਹ ਨਾਲ ਪੜ੍ਹਦਿਆਂ ਰਹਿਣਾ। ਐਡਮਿਸ਼ਨ ਮੇਰੀ ਹੋਈ ਨਹੀਂ, ਪਰ ਮੈਂ ਬੁੱਕਸ ਪੜ੍ਹਦਾ ਰਿਹਾ। ਅਤੇ ਕਹਿੰਦਾ ਕਿ ਖੇਡ ਬਣਦੀ ਹੈ ਕਿ ਮੈਂ ਇੱਦਾਂ ਹੀ ਬੁੱਕਾਂ ਪੜ੍ਹਨੀਆਂ ਅਤੇ ਉਹ ਦੁਕਾਨਦਾਰ ਨੇ ਜਦੋਂ ਦੇਖਣਾ ਕਿ ਤੂੰ ਇੱਥੇ ਕੰਮ ਸਿੱਖਣ ਆਇਆ ਆ ਕਿ ਪੜ੍ਹਨ ਆਇਆ ਆ, ਅਤੇ ਕਹਿੰਦਾ ਕਿ ਉਹਨੇ ਵੀ ਮੈਨੂੰ ਬੁਰਾ ਭਲਾ ਬੋਲਣਾ ਅਤੇ ਮੈਂ ਘਰ ਆ ਕੇ ਦੱਸਣਾ ਅਤੇ ਉਹ ਕਹਿੰਦੇ ਕੋਈ ਨਹੀਂ, ਤੂੰ ਨਾ ਪੜ੍ਹਿਆ ਕਰ, ਉੱਥੇ ਤੂੰ ਕੰਮ ਸਿੱਖਣ ਗਿਆ ਅਤੇ ਤੂੰ ਉੱਥੇ ਬੁੱਕਸ ਕਿਉਂ ਲੈ ਕੇ ਜਾਂਦਾ। ਕਹਿੰਦਾ ਕਿ ਜਦੋਂ ਮੈਂ ਇੱਦਾਂ ਫਿਰ ਮਨ 'ਚ ਬੜਾ ਉਦਾਸ ਵੀ ਹੋਇਆ, ਫਿਰ ਮੈਂ ਬੁੱਕਸ ਘਰ ਛੱਡਣੀਆਂ ਸ਼ੁਰੂ ਕਰਤੀਆਂ, ਨਹੀਂ ਲੈ ਕੇ ਜਾਂਦਾ। ਕਹਿੰਦਾ ਕਿ ਸ਼ਾਮ ਨੂੰ ਜਦੋਂ ਮੈਂ ਘਰ ਆਉਣਾ, ਲੰਗਰ ਪ੍ਰਸ਼ਾਦਾ ਛਕਣਾ, ਬਾਣੀ ਪੜ੍ਹਨੀ, ਉਸ ਤੋਂ ਬਾਅਦ ਰਾਤ ਨੂੰ ਮੈਂ ਫਿਰ ਬੁੱਕਸ ਪੜ੍ਹਨੀਆਂ ਸ਼ੁਰੂ ਕਰਤੀਆਂ ਜਿਹੜੀਆਂ ਵੀ ਸੀ। ਅਤੇ ਕਹਿੰਦਾ ਕਿ ਮੈਂ ਥੋੜ੍ਹਾ ਜਿਹਾ ਕੰਮ ਸਿੱਖਿਆ ਅਤੇ ਕਿਸੇ ਕਾਰਨ ਕਰਕੇ ਉਹ ਜਿਹੜੀ ਦੁਕਾਨ ਸੀ ਜਿੱਥੇ ਮੈਂ ਲੱਗਾ ਸੀ, ਉਹ ਬੰਦ ਹੋ ਗਈ। ਬੰਦ ਹੋ ਗਈ, ਉਹਨੇ ਕਿਤੇ ਬਾਹਰ ਚਲਾ ਗਿਆ ਜਾਂ ਕਿਸੇ ਵੀ ਕਾਰਨ ਕਰਕੇ ਉਹ ਦੁਕਾਨ ਬੰਦ ਹੋਈ ਅਤੇ ਮੈਨੂੰ ਘਰ ਆਉਣਾ ਪਿਆ ਵਾਪਸ ਫੇਰ। ਅਤੇ ਘਰਦਿਆਂ ਨੇ ਕਿਹਾ ਕਿ ਹੁਣ ਕੋਈ ਹੋਰ ਮਕੈਨਿਕ ਦੀ ਸ਼ੋਪ ਲੱਭ ਅਤੇ ਉੱਥੇ ਲੱਗ, ਵੀ ਤੂੰ ਹੁਣ ਕੰਮ ਸਿੱਖ ਲਾ ਅਤੇ ਵਧੀਆ ਕੰਮ ਹੈ ਤੇਰਾ, ਵਧੀਆ ਮਤਲਬ ਤੇਰਾ ਰੁਜ਼ਗਾਰ ਬਣ ਜਾਏਗਾ, ਤੁਰ ਜਾਏਗਾ ਅਤੇ ਸਾਡੀ ਵੀ ਕੋਈ ਜੂਨ ਸੁਧਰੇਗੀ। ਫਿਰ ਉਹ ਵੀਰ ਕਹਿੰਦਾ ਕਿ ਇੱਕ ਮਕੈਨਿਕ ਸ਼ੋਪ ਸੀ, ਥੋੜ੍ਹੀ ਜਿਹੀ ਦੂਰ ਸੀ, ਮੈਂ ਉੱਥੇ ਲੱਗਾ, ਕੁਛ ਮਹੀਨੇ ਲਾਏ ਉੱਥੇ। ਫਿਰ ਮੈਂ ਬੁੱਕਸ ਨਾਲ ਲੈ ਜਾਣੀਆਂ ਅਤੇ ਜਦੋਂ ਮੈਂ ਵਿਹਲਾ ਹੋਣਾ, ਬਾਕੀਆਂ ਨੇ ਇੱਕ ਰੋਟੀ ਪ੍ਰਸ਼ਾਦਾ ਪਾਣੀ ਛਕਣਾ ਅਤੇ ਮੈਂ ਉਦੋਂ ਪੜ੍ਹਨਾ, ਕੋਈ ਨਾ ਕੋਈ ਬੁੱਕਸ ਪੜ੍ਹਨ ਲੱਗ ਜਾਣਾ। ਕਹਿੰਦਾ ਇੱਦਾਂ ਹੀ ਕੋਈ ਮਕੈਨਿਕ ਦੀ ਸ਼ੋਪ 'ਤੇ ਆਇਆ ਸੀ ਆਪਣੀ ਗੱਡੀ ਨੂੰ ਠੀਕ ਕਰਾਉਣ ਵਾਸਤੇ ਅਤੇ ਮੈਂ ਇੱਦਾਂ ਬੈਠਾ ਪੜ੍ਹ ਰਿਹਾ ਹੁੰਦਾ। ਕੋਈ ਇੱਦਾਂ ਦੁਕਾਨ 'ਤੇ ਆਉਂਦਾ ਆ ਮਕੈਨਿਕ ਦੀ ਸ਼ੋਪ 'ਤੇ ਆਪਣੀ ਗੱਡੀ ਨੂੰ ਠੀਕ ਕਰਾਉਣ ਦੇ ਲਈ, ਅਤੇ ਜਦੋਂ ਦੇਖਦੇ ਨੇ ਕਿ ਮੈਂ ਪੜ੍ਹ ਰਿਹਾ ਹੁੰਦਾ ਤਾਂ ਉਹ ਮੈਨੂੰ ਆਵਾਜ਼ ਮਾਰਦੇ ਨੇ ਕਿ ਬੇਟਾ ਤੁਸੀਂ ਪੜ੍ਹ ਰਹੇ ਹੋ, ਤੁਸੀਂ ਕਿਹੜੀ ਕਲਾਸ 'ਚ ਹੋ? ਅਤੇ ਕਹਿੰਦਾ ਕਿ ਮੈਂ ਕਿਹਾ ਕਿ ਮੈਂ ਕਿਸੇ ਕਲਾਸ ਵਿੱਚ ਨਹੀਂ ਹਾਂ, ਇਹ BA ਦੀਆਂ ਬੁੱਕਸ ਨੇ ਅਤੇ ਮੈਂ ਵੈਸੇ ਪੜ੍ਹ ਰਿਹਾ। ਅਤੇ ਉਹ ਕਹਿੰਦੇ ਕਿ ਤੁਸੀਂ ਕਿੰਨਾ ਪੜ੍ਹੇ ਹੋ? ਕਹਿੰਦਾ ਕਿ ਮੈਂ ਕਿਹਾ ਕਿ ਮੈਂ +2 ਕੀਤੀ ਆ, ਪਰ ਮੈਂ ਅੱਗੇ ਪੜ੍ਹਨਾ ਚਾਹੁੰਦਾ ਸੀ, ਪਰ ਘਰ ਦੀਆਂ ਹਾਲਾਤਾਂ ਕਰਕੇ ਮੈਨੂੰ ਇੱਥੇ ਸ਼ੋਪ 'ਤੇ ਲੱਗਣਾ ਪਿਆ, ਇਸ ਕਰਕੇ ਮੈਂ ਪੜ੍ਹ ਨਹੀਂ ਪਾਇਆ। ਕਹਿੰਦੇ ਕਿ ਉਹ ਮੈਨੂੰ ਕਹਿੰਦੇ, ਬੇਟਾ ਬਾਣੀ ਪੜ੍ਹਦਾ ਹੁੰਦਾ ਹੈ? ਕਹਿੰਦਾ ਕਿ ਮੈਂ ਕਿਹਾ ਕਿ ਹਾਂਜੀ, ਬਾਣੀ ਪੜ੍ਹਦਾ ਹਾਂ, ਮੈਂ ਅਰਦਾਸ ਵੀ ਕਰਦਾ ਹਾਂ ਕਿ ਬਾਬਾ ਜੀ ਕਿਰਪਾ ਕਰੋ ਗੁਰੂ ਸਾਹਿਬ ਕਿ ਮੈਂ ਪੜ੍ਹਨਾ ਚਾਹੁੰਦਾ ਹਾਂ ਅਤੇ ਮੈਨੂੰ ਪੜ੍ਹਾਓ। ਅਤੇ ਕਹਿੰਦਾ ਕਿ ਮੈਨੂੰ ਅੰਦਰੋਂ ਸ਼ਕਤੀ ਮਿਲਦੀ ਆ ਕਿ ਤੂੰ ਪੜ੍ਹੀ ਚੱਲ, ਵੀ ਤੂੰ ਮਤਲਬ ਕਰੇਗਾ, ਮੇਰਾ ਕੁਝ ਨਾ ਕੁਝ ਜ਼ਰੂਰ ਬਾਬਾ ਜੀ ਕਿਰਪਾ ਕਰਨਗੇ। ਕਹਿੰਦਾ ਇੱਦਾਂ ਮੇਰੇ ਅੰਦਰ ਸ਼ਰਧਾ ਹੈਗੀ ਆ। ਅਤੇ ਕਹਿੰਦਾ ਕਿ ਉਹ ਜਿਹੜੇ ਵੀਰ ਜਿਹੜੇ ਗੱਡੀ ਠੀਕ ਕਰਾਉਣ ਆਏ ਸੀ, ਉਹ ਮੈਨੂੰ ਕਹਿੰਦੇ ਕਿ ਬਾਬਾ ਦੀਪ ਸਿੰਘ ਜੀ ਦੇ ਅੱਗੇ ਵੀ ਅਰਦਾਸ ਕਰਿਆ ਕਰ, ਸ਼ਹੀਦ ਸਿੰਘਾਂ ਦੇ ਅੱਗੇ ਵੀ ਅਰਦਾਸ ਕਰਿਆ ਕਰ, ਕਿਉਂਕਿ ਗੁਰੂ ਸਾਹਿਬਾਨਾਂ ਨੇ ਡਿਊਟੀ ਜਿਹੜੀ ਲਗਾਉਣੀ ਆ, ਤੂੰ ਅਰਦਾਸ ਕਰਦਾ ਆ, ਪਰ ਡਿਊਟੀ ਸ਼ਹੀਦ ਸਿੰਘਾਂ ਦੀ ਹੀ ਲਗਾਉਣੀ ਆ, ਕਿਉਂਕਿ ਗੁਰੂ ਸਾਹਿਬਾਨਾਂ ਦੇ ਜਿਹੜੇ ਪੁੱਤਰ ਨੇ, ਲਾਡਲੇ ਨੇ ਸ਼ਹੀਦ ਸਿੰਘ, ਗੁਰੂ ਸਾਹਿਬਾਨ ਉਹਨਾਂ ਨੂੰ ਭੇਜਦੇ ਨੇ ਫਿਰ ਗੁਰਸਿੱਖ ਦੀ ਰੱਖਿਆ ਦੇ ਵਾਸਤੇ, ਗੁਰਸਿੱਖਾਂ ਦੇ ਕਾਰਜ ਸੰਪੂਰਨ ਕਰਨ ਦੇ ਲਈ। ਅਤੇ ਫਿਰ ਕਹਿੰਦੇ ਕਿ ਉਹ ਵੀਰ ਕਹਿੰਦਾ ਕਿ ਫਿਰ ਮੈਂ ਸ਼ਹੀਦ ਬਾਬਾ ਦੀਪ ਸਿੰਘ ਜੀ ਦੇ ਅੱਗੇ ਬੜੀਆਂ ਅਰਦਾਸਾਂ ਕੀਤੀਆਂ ਵੀ ਸੁਣਨਗੇ। ਕਹਿੰਦਾ ਇੱਕ ਗੁਜ਼ਰਿਆ, 2 ਸਾਲ ਗੁਜ਼ਰੇ, ਕੁਝ 2.5 ਸਾਲ ਗੁਜ਼ਰ ਗਏ ਅਤੇ ਮੈਂ ਆਪਣੀਆਂ ਬੁੱਕਸ ਸਾਰੀਆਂ ਪੜ੍ਹ ਲਈਆਂ, ਜਿਹੜੀਆਂ ਪਹਿਲੇ ਸਮੈਸਟਰ ਦੀਆਂ ਜਿੰਨੀਆਂ ਕੁ ਮੇਰੇ ਕੋਲ ਸੀ, ਮੈਂ ਪੜ੍ਹ ਲਈਆਂ। ਕਹਿੰਦਾ ਕਿ ਇੱਦਾਂ ਹੀ ਮੈਂ ਦੁਕਾਨ 'ਤੇ ਕੰਮ ਵੀ ਬੜਾ ਵਧੀਆ ਸਿੱਖ ਲਿਆ, ਬੜਾ ਕੰਮ ਵਧੀਆ ਮੈਂ ਕਰਨ ਲੱਗ ਗਿਆ। ਸਾਰੇ ਮੇਰੇ ਕੋਲ ਉਹ ਜਿਹੜਾ ਜਿਹਦੀ ਦੁਕਾਨ 'ਤੇ ਮੈਂ ਲੱਗਾ ਸੀ ਮਕੈਨਿਕ, ਉਹ ਵੀ ਬੜਾ ਖੁਸ਼ ਸੀ ਕਿ ਵੀ ਤੂੰ ਜਲਦੀ ਕੰਮ ਸਿੱਖ ਲਿਆ ਸਾਰਾ। ਅਤੇ ਸਾਰਾ ਕੰਮ ਮੈਂ ਕਰ ਲੈਂਦਾ ਸੀ ਹੁਣ, ਗੱਡੀਆਂ ਦਾ, ਮੋਟਰਸਾਈਕਲ, ਸਕੂਟਰ, ਸਭ ਕੁਛ ਕਰ ਲੈਂਦਾ ਸੀ। ਕਹਿੰਦਾ ਇੱਦਾਂ ਹੀ ਮੈਂ ਦੁਕਾਨ 'ਤੇ ਬੈਠਾ ਬੈਠਾ ਸੋਚ ਰਿਹਾ ਹੁੰਦਾ ਕੁਛ, ਅਤੇ ਕੰਮ ਕੋਈ ਗੱਡੀ ਵਾਲਾ ਆਉਂਦਾ ਆ, ਕੋਈ ਸਰਦਾਰ ਹੁੰਦੇ ਆ, ਅਤੇ ਉਹਨਾਂ ਨੇ ਕੋਈ ਗੱਡੀ ਪ੍ਰੋਬਲਮ ਹੁੰਦੀ ਹੈ ਅਤੇ ਮੈਨੂੰ ਪੁੱਛਦੇ ਨੇ ਅਤੇ ਮੈਂ ਗੱਡੀ ਠੀਕ ਕਰ ਦਿੰਦਾ ਬੜੀ ਜਲਦੀ। ਉਹ ਕਹਿੰਦੇ ਕਿ ਅਸੀਂ ਪਹਿਲਾਂ ਵੀ ਇਹ ਕੰਮ ਕਰਾਇਆ ਸੀ ਅਤੇ ਉਹਨੇ ਤਾਂ 3-4 ਘੰਟੇ ਲਾ ਤੇ ਅਤੇ ਤੂੰ ਅੱਧੇ ਘੰਟੇ 'ਚ ਹੀ ਕੰਮ ਕਰਤਾ। ਬੜੇ ਖੁਸ਼ ਹੋਏ ਅਤੇ ਮੈਨੂੰ ਪੁੱਛਦੇ ਨੇ ਵੀ ਤੂੰ ਕੀ ਕਰਦਾ ਹੁੰਦਾ ਹੈ, ਵੀ ਕਦੋਂ ਦਾ ਕੰਮ ਸਿੱਖ ਰਿਹਾ ਆ? ਦੱਸਿਆ ਕਿ ਮੈਂ ਪਿਛਲੇ 2-3, 2.5 ਸਾਲ ਤੋਂ ਮੈਂ ਕੰਮ ਸਿੱਖਿਆ ਆ ਅਤੇ 2.5 ਕੁ ਸਾਲ 'ਚ ਮੈਂ ਕੰਮ ਪੂਰਾ ਨਿਪੁੰਨ ਹੋ ਗਿਆ। ਅਤੇ ਫਿਰ ਕਹਿੰਦਾ ਕਿ ਪੁੱਛਦੇ ਵੀ ਤੂੰ ਪੜ੍ਹਿਆ ਕਿੰਨਾ ਆ, ਵੀ ਉਮਰ ਤਾਂ ਤੇਰੀ ਥੋੜ੍ਹੀ ਲੱਗਦੀ ਆ, ਵੀ ਅਜੇ ਮਸਾਂ ਤੂੰ 17-18 ਸਾਲਾਂ ਦਾ ਲੱਗਦਾ ਹੈ। ਕਹਿੰਦਾ ਕਿ ਮੈਂ ਕਿਹਾ ਕਿ ਮੈਂ 15-16 ਸਾਲ ਦਾ ਸੀ ਜਦੋਂ ਦਾ ਮੈਂ ਕੰਮ ਸਿੱਖ ਰਿਹਾ ਹਾਂ ਅਤੇ ਮੈਂ ਪਲੱਸ 2 ਕੀਤੀ ਆ ਅਤੇ ਘਰ ਦੀਆਂ ਮਜਬੂਰੀਆਂ ਕਰਕੇ ਮੇਰੇ ਕੋਲ ਅੱਗੇ ਪੜ੍ਹ ਨਹੀਂ ਹੋਇਆ। ਅਤੇ ਉਹ ਕਹਿੰਦਾ ਕਿ ਉਹ ਗੁਰਸਿੱਖ ਵੀਰ ਜਿਹੜੇ ਸੀ, ਸਰਦਾਰ ਵੀਰ ਜਿਹੜੇ ਗੱਡੀ ਠੀਕ ਕਰਾਉਣ ਆਏ ਸੀ, ਉਹ ਕਹਿੰਦੇ ਸੀ ਕਿ ਸਾਡਾ ਆਪਣਾ ਨਾ ਕਾਲਜ ਹੈ, ਵੀ ਕਾਲਜ ਹੈ, ਵੀ ਜੇ ਤੂੰ ਚਾਹੇ ਤਾਂ ਤੂੰ ਉੱਥੇ ਭਰ ਸਕਦਾ ਹੈ ਫੋਰਮ, ਅਤੇ ਫੋਰਮ ਭਰ ਲਾ ਅਤੇ ਤੈਨੂੰ ਜਿਹੜੀ ਅਸੀਂ ਫੀਸ ਕੋਈ ਨਹੀਂ ਲਵਾਂਗੇ, ਵੀ ਤੂੰ ਉੱਥੇ ਐਗਜ਼ਾਮ ਦੇ ਸਕਦਾ ਅਤੇ ਆਪਣਾ ਸੁਪਨਾ ਜਿਹੜਾ ਹੈ ਗ੍ਰੈਜੂਏਸ਼ਨ ਪੂਰੀ ਕਰ ਸਕਦਾ ਹੈ। ਕਹਿੰਦੇ ਕਿ ਮਨ 'ਚ ਬੜੀ ਖੁਸ਼ੀ ਹੋਈ ਕਿ ਬਾਬਾ ਦੀਪ ਸਿੰਘ ਜੀ ਤੁਸੀਂ ਕਿਰਪਾ ਕਰਤੀ ਕਿ ਮੈਂ 2.5 ਸਾਲ ਅਰਦਾਸਾਂ ਕੀਤੀਆਂ ਤੁਹਾਡੇ ਅੱਗੇ, ਬਾਬਾ ਦੀਪ ਸਿੰਘ ਜੀ, ਸ਼ਹੀਦ ਸਿੰਘਾਂ ਦੇ ਅੱਗੇ, ਗੁਰੂ ਸਾਹਿਬਾਨ ਦੇ ਅੱਗੇ, ਅਤੇ ਮੈਂ ਆਪਣਾ ਨਾਗਾ ਨਹੀਂ ਪਾਇਆ। ਮੈਂ ਪੜ੍ਹਦਾ ਵੀ ਰਿਹਾ, ਬਾਣੀ ਵੀ ਪੜ੍ਹੀ ਅਤੇ ਮੈਂ ਆਪਣਾ ਕੰਮ ਵੀ ਸਿੱਖਿਆ। ਫਿਰ ਦੋ ਦੋ ਕੰਮ ਕੀਤੇ। ਰਾਤ ਮੈਂ ਜਾਣਾ ਜਦੋਂ ਲੇਟ ਵੀ ਹੋ ਜਾਣਾ, ਕਈ ਵਾਰੀ 8-9 ਵੱਜ ਜਾਣੇ, ਅਤੇ ਮੈਂ ਰਾਤ ਖਾਣਾ ਖਾ ਕੇ ਅਤੇ ਬਾਣੀ ਪੜ੍ਹ ਕੇ ਅਤੇ ਫਿਰ ਮੈਂ ਜਾ ਕੇ ਪੜ੍ਹਨਾ।
ਤੇ ਇੱਦਾਂ ਮੈਂ ਰੂਟੀਨ ਦੇ ਵਿੱਚ ਜਦੋਂ ਕੀਤਾ ਕਿ ਬਾਬਾ ਦੀਪ ਸਿੰਘ ਜੀ, ਤੁਸੀਂ ਮੇਰੀ ਕੀਤੀ ਹੋਈ ਮਿਹਨਤ ਦਾ ਫਲ ਮੈਨੂੰ ਮੋੜਿਆ। ਤੇ ਬਾਬਾ ਦੀਪ ਸਿੰਘ ਜੀ ਨੇ, ਕਹਿੰਦਾ ਉਹ ਵੀਰ ਕਹਿੰਦਾ, ਕਿਰਪਾ ਕੀਤੀ, ਮੈਂ ਦਾਖਲਾ ਭਰਿਆ ਤੇ ਮੈਂ ਆਪਣੀ ਇੱਕ ਸਮੈਸਟਰ ਜਿਹੜਾ ਆ ਹੋ ਗਿਆ ਮੇਰਾ, ਇੱਕ ਈਅਰ ਮੈਂ ਪਾਸ ਕਰ ਲਿਆ, ਸੈਕਿੰਡ ਈਅਰ ਦੀ ਮੈਂ ਤਿਆਰੀ ਕਰ ਰਿਹਾ। ਤੇ ਉਹ ਵੀਰ ਦੱਸਦਾ ਕਿ ਇੱਦਾਂ ਬਾਬਾ ਦੀਪ ਸਿੰਘ ਜੀ ਨੇ, ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ ਕਿ ਮੈਂ ਮਿਹਨਤ ਕਰਦਾ ਸੀ ਵੀ ਕਿੱਥੇ ਮੈਂ ਕੰਮ ਤੇ ਲੱਗਾ, ਕਿਸੇ ਨਾ ਕਿਸੇ ਜ਼ਰੀਏ ਬਾਬਾ ਦੀਪ ਸਿੰਘ ਨੇ ਕਿਰਪਾ ਕੀਤੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਕਿ ਮੇਰਾ ਜਿਹੜਾ ਸੁਪਨਾ ਸੀ ਕਿ ਮੈਂ ਹੋਰ ਪੜ੍ਹਨਾ ਚਾਹੁੰਦਾ ਤੇ ਮੇਰੀ ਐਡਮਿਸ਼ਨ ਵਧੀਆ ਕਾਲਜ ਦੇ ਵਿੱਚ ਹੋਈ ਤੇ ਮੈਂ ਹੁਣ ਇੱਕ ਸਾਲ ਦੇ ਪੇਪਰ ਵੀ ਦੇ ਲਏ ਆ, ਦੋ ਸਮੈਸਟਰ ਮੇਰੇ ਹੋ ਗਏ ਆ, ਥਰਡ ਸਮੈਸਟਰ ਦੀ ਮੈਂ ਤਿਆਰੀ ਕਰ ਰਿਹਾ। ਸੋ ਸਾਧ ਸੰਗਤ ਜੀ, ਇੱਦਾਂ ਫਿਰ ਸ਼ਹੀਦ ਸਿੰਘ ਜਿਹੜੇ ਨੇ ਆਪਣੀ ਮਰਜ਼ੀ ਦੇ ਅਨੁਸਾਰ ਸੁਤੰਤਰ ਅਵਸਥਾ ਵਿੱਚ ਵਿਚਰ ਕੇ ਕਿਸੇ ਦਾ ਵੀ ਭਲਾ ਕਰ ਸਕਦੇ ਨੇ, ਪਰ ਮਰਜ਼ੀ ਉਹਨਾਂ ਦੀ ਹੈ ਉਹਨਾਂ ਨੇ ਕਦੋਂ ਅਰਦਾਸ ਪ੍ਰਵਾਨ ਕਰਨੀ ਹੈ। ਉਹ ਚਾਹਣ ਕੁਝ ਸੈਕਿੰਡ ਦੇ ਵਿੱਚ ਅਰਦਾਸ ਪੂਰੀ ਕਰ ਦੇਣ, ਉਹ ਚਾਹਣ ਕੁਝ ਮਿੰਟ ਦੇ ਵਿੱਚ, ਘੰਟੇ ਵਿੱਚ, ਸਾਲ ਵਿੱਚ, 2 ਸਾਲ, 10 ਸਾਲ ਦੇ ਵਿੱਚ, ਇਹ ਸ਼ਹੀਦ ਸਿੰਘਾਂ ਦੀ ਮਰਜ਼ੀ ਹੈ। ਸੋ ਇੱਦਾਂ ਸ਼ਹੀਦ ਸਿੰਘਾਂ ਨੇ ਕਿਰਪਾ ਕੀਤੀ ਤੇ ਉਸ ਵੀਰ ਦੀ ਕੀਤੀ ਹੋਈ ਅਰਦਾਸ ਨੂੰ ਪ੍ਰਵਾਨ ਕੀਤਾ। ਸੋ ਸਾਧ ਸੰਗਤ ਜੀ, ਇੱਦਾਂ ਸ਼ਹੀਦ ਸਿੰਘ ਕਿਰਪਾ ਕਰਦੇ ਨੇ। ਇੱਦਾਂ ਕੀਤੀਆਂ ਹੋਈਆਂ ਅਰਦਾਸਾਂ ਸ਼ਰਧਾ ਦੇ ਨਾਲ, ਬਿਨਾਂ ਨਾਗੇ ਦੇ ਤੇ ਭਰੋਸੇ ਦੇ ਵਿੱਚ ਭਿੱਜ ਕੇ ਕੀਤੀ ਹੋਈ ਅਰਦਾਸ ਕਦੀ ਵਿਅਰਥ ਨਹੀਂ ਜਾਂਦੀ। ਸੋ ਸਾਧ ਸੰਗਤ ਜੀ, ਆਓ ਜਪੀਏ ਬਾਬਾ ਦੀਪ ਸਿੰਘ ਜੀ ਦਾ ਨਾਮ ਨੂੰ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।